ਅੱਜ ਉਹ ਪੁੱਤ ਮਿਲਿਆ, ਜਿਸਨੂੰ ਮੈਂ 20 ਸਾਲ ਪਹਿਲਾਂ ਛੱਡ ਆਈ ਸੀ। ਮਾਂ ਤੇ ਪੁੱਤ ਦੀ ਇੱਕ ਨਿੱਕੀ ਜਿਹੀ ਕਹਾਣੀ। ਬੁੱਢੀ ਔਰਤ: 20 ਸਾਲ ਹੋ ਗਏ ਨੇ ਮੈਨੂੰ ਅਜੇ ਵੀ ਉਹ ਗਿਲਾ ਐ। ਉਸ ਵੇਲੇ ਹਾਲਾਤ ਬਹੁਤ ਖ਼ਰਾਬ ਸੀ। ਮੈਂ ਪੁੱਤ ਨੂੰ ਅਨਾਥ ਆਸ਼ਰਮ ਵਿੱਚ ਛੱਡ ਕੇ ਆਈ ਸੀ। ਮੁੰਡਾ: ਆਇਓ ਬੀਬੀ ਜੀ, ਪਾਣੀ ਪੀ ਲਓ, ਤੁਸੀਂ ਮੈਨੂੰ ਆਪਣਾ ਹੀ ਮੁੰਡਾ ਸਮਝੋ। ਬੁੱਢੀ ਔਰਤ: ਤੇਰਾ ਨਾਮ ਕੀ ਐ ਪੁੱਤ? ਮੁੰਡਾ: ਮੈਨੂੰ ਨਹੀਂ ਪਤਾ ਮੇਰੇ ਮਾਂ-ਪਿਓ ਕੌਣ ਸਨ, ਪਰ ਮੇਰੇ ਕੋਲ ਇਹ ਪੁਰਾਣਾ ਰੁਮਾਲ ਹੈ, ਜਿੱਥੇ ਲਿਖਿਆ ਹੋਇਆ ਸੀ, ਮਾਂ ਦਾ ਪੁੱਤ। ਬੁੱਢੀ ਔਰਤ ਰੋਂਦੀ ਹੋਈ ਬੋਲੀ, ਇਹ ਤਾਂ ਮੈਂ ਹੀ ਲਿਖਿਆ ਸੀ। ਮੁੰਡੇ ਨੂੰ ਕਹਿਣ ਲੱਗੀ, ਤੂੰ ਤਾਂ ਮੇਰਾ ਈ ਪੁੱਤ ਐਂ। ਉਹ ਦੋਨੋਂ ਗਲੇ ਲੱਗ ਕੇ ਰੋਣ ਲੱਗ ਗਏ। ਸਿੱਖਿਆ: ਹਾਲਾਤ ਜਿੰਨੇ ਵੀ ਮਾੜੇ ਹੋਣ, ਪਰ ਆਪਣਿਆਂ ਨੂੰ ਕਦੀ ਨਹੀਂ।